ਅਸੀਂ ਆਪਣੀਆਂ ਜ਼ਮੀਨਾਂ ਐ ਨਹੀਂ ਇਹਨਾਂ ਨੂੰ ਦਿੰਦੇ, ਇਹ ਸਵਾਲ ਨਹੀਂ ਪੈਦਾ ਹੁੰਦਾ। ਮਰਾਂਗੇ ਵੀ ਤੇ ਫਿਰ ਮਾਰਾਂਗੇ ਵੀ ਜਿਹੜਾ ਸਾਡੀ ਜ਼ਮੀਨ 'ਚ ਵੜੂਗਾ। ਬਹੁਤ ਵਾਰ ਕਹਿ ਚੁੱਕਿਆ ਵੀ ਤਿਆਰੀਆਂ ਕਰਕੇ ਆਉਣ, ਅਸੀਂ ਪਿੰਡਾਂ 'ਚ ਤਿਆਰੀਆਂ ਕਰੀ ਬੈਠੇ ਆਂ। ਇਹ ਹੁਣ ਐ ਪ੍ਰੋਟੈਸਟ ਨਹੀਂ ਹੋਣੇ ਪੀਸਫੁਲੀ, ਜੇ Punjab ਦੀ ਜ਼ਮੀਨ ਖੋਹਣਗੇ ਸਿੱਧਾ ਟਕਰਾਅ ਹੋਊਗਾ। ਇੱਕ ਇੱਕ ਕਿਸਾਨ ਖੜ ਕੇ ਬੋਲ ਰਿਹਾ ਪਈ ਜ਼ਮੀਨ ਨਹੀਂ ਦੇਣੀ, ਤੂੰ ਜਾ ਕੇ ਉਹਨਾਂ ਨੂੰ ਸਮਝਾ ਲੈ, ਜੇ ਤੇਰੇ ਕੋਲ ਏਡੀ ਸਮਝ ਹੈ। ਤੂੰ ਅਸੀਂ ਗੁੰਮਰਾਹ ਕਰ ਸਕਦੇ ਹਾਂ ਆਮ ਕਿਸਾਨ ਜਿਹੜੇ ਆ, ਜਿਨ੍ਹਾਂ ਨੂੰ ਸਮਝ ਹੈ ਨਹੀਂ, ਤੂੰ ਕਹਿਣਾ ਗਲਤ ਗਾਈਡ ਕਰਦੇ ਆ, ਤੇ ਫਿਰ ਜੇ ਤੂੰ ਜ਼ਿਆਦਾ ਸਮਝਦਾਰ ਹੈ ਤੇ ਤੂੰ ਸਮਝਾ ਲੈ। ਉਹ ਜਿਹੜੇ ਲੋਕ ਇੱਥੋਂ ਲੋਕਾਂ ਨੇ ਭਜਾਏ ਹੋਏ, ਹਾਰੇ ਹੋਏ, ਜਿਨ੍ਹਾਂ ਤੇ ਠੱਗੀ ਦੇ ਪਰਚੇ ਦਰਜ ਹੋਏ, ਉਹਨਾਂ ਨੇ ਸਾਡੇ Punjab ਦੇ ਉਹ ਚੁਰਾਨਵੇਂ ਨੂੰ ਗੁੰਮਰਾਹ ਕਰ ਲਿਆ। ਸਾਡਾ ਮੁੱਖ ਮੰਤਰੀ ਗੁੰਮਰਾਹ ਹੋਇਆ। ਪੈਂਹਠ ਹਜ਼ਾਰ ਕਿੱਲੇ ਦੇ ਵਿੱਚ ਵੀਹ ਹਜ਼ਾਰ ਪਰਿਵਾਰ ਜਿਹੜਾ ਕਿਸਾਨ ਪਰਿਵਾਰ ਆ ਉਹ ਬੇਰੋਜ਼ਗਾਰ ਹੋ ਰਿਹਾ, ਵੀਹ ਹਜ਼ਾਰ ਪਰਿਵਾਰ ਮਜ਼ਦੂਰ ਬੇਰੋਜ਼ਗਾਰ ਹੋ ਰਿਹਾ, ਚਾਲੀ ਹਜ਼ਾਰ ਪਰਿਵਾਰ ਦਾ ਰੋਜ਼ਗਾਰ ਖੋਇਆ ਜਾ ਰਿਹਾ। ਇਹ ਪਹਿਲੀ ਸਰਕਾਰ Punjab ਚ ਆਈ ਆ ਜਿਹੜੀ ਚਾਲੀ ਹਜ਼ਾਰ ਲੋਕਾਂ ਦਾ ਰੋਜ਼ਗਾਰ ਖੋਹ ਰਹੀ ਆ।
ਤੁਸੀਂ ਲੋਕ ਉਦੋਂ ਗਲਤ ਚੁਣਾਵ ਕਰ ਬੈਠੇ, ਉਦੋਂ ਬਦਲਾਵ ਦੇ ਵੇਲੇ ਅਸੀਂ ਗਲਤ ਬੰਦਾ ਚੁਣ ਲਿਆ।
ਮੱਥੇ ਨੂੰ ਹੱਥ ਮਾਰ ਰਹੇ ਹੁਣ, ਮੱਥੇ ਨੂੰ ਹੱਥ ਮਾਰ ਰਹੇ, ਅਸੀਂ ਵੀ ਵਿੱਚੇ ਹੀ ਆ ਸਾਰੇ। ਅਸੀਂ ਆਪਣੀਆਂ ਜਿਹੜੀਆਂ ਰਵਾਇਤੀ ਇੱਥੇ ਦੀਆਂ ਪਾਰਟੀਆਂ ਨੂੰ ਛੱਡ ਕੇ ਅੱਜ ਇਹਨੂੰ ਲੈ ਆਏ ਤੇ ਅੱਜ ਮੱਥੇ ਨੂੰ ਹੱਥ ਮਾਰ ਰਹੇ ਆ।
ਕੇਐਮਐਮ ਦੀ ਅੱਜ ਦਿੱਲੀ 'ਚ ਇੱਕ ਅਹਿਮ ਬੈਠਕ ਹੋਈ, ਜਿਸ ਦੇ ਵਿੱਚ Punjab 'ਚ ਲੈਂਡ ਪੂਲਿੰਗ ਦਾ ਮਾਮਲਾ ਵੀ ਜ਼ੋਰ ਸ਼ੋਰ ਨਾਲ ਗੂੰਜਿਆ। ਸਾਡੇ ਨਾਲ ਇਸ ਵੇਲੇ ਕਿਸਾਨ ਆਗੂ ਮਨਜੀਤ ਸਿੰਘ ਰਾਏ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਰਾਏ ਸਾਹਿਬ, ਅੱਜ ਕੇਐਮਐਮ ਦੀ ਬੈਠਕ ਸੀ, ਤੁਸੀਂ ਵੀ ਉਚੇਚੇ ਤੌਰ ਤੇ ਪਹੁੰਚੇ ਸੀ, ਕੀ ਗੱਲਬਾਤ ਹੋਈ ਹੈ?
ਅੱਜ ਕੇਐਮਐਮ ਜਿਹੜਾ ਆਲ ਇੰਡੀਆ ਦੀ ਮੀਟਿੰਗ ਗੁਰਦੁਆਰਾ ਰਕਾਬਗੰਜ ਦਿੱਲੀ ਹੋਈ ਹੈ। ਇਸ ਮੀਟਿੰਗ ਦੇ ਵਿੱਚ ਬਹੁਤ ਸਾਰੀਆਂ ਚਰਚਾਵਾਂ ਹੋਈਆਂ ਔਰ ਮੁੱਖ ਇਸ਼ੂ ਰਿਹਾ ਜਿਹੜਾ Punjab ਦੇ ਵਿੱਚ Land Pooling Policy, ਜਿਹਦੇ ਤਹਿਤ Punjab ਦੀ ਗੌਰਮੈਂਟ ਕਿਸਾਨਾਂ ਕੋਲੋਂ ਜ਼ਮੀਨ ਖੋਹਣ ਜਾ ਰਹੀ ਹੈ, ਉਹ ਇਸ਼ੂ ਮੇਨ ਵਿਚਾਰਿਆ ਗਿਆ ਇੱਥੇ। ਸੋ ਉਹਦੇ ਤੇ ਖੁੱਲ੍ਹ ਕੇ ਚਰਚਾ ਹੋਈ ਹੈ ਔਰ ਸਾਰਿਆਂ ਨੇ ਹੀ ਕਿਹਾ, ਪੂਰੇ ਦੇਸ਼ ਦੇ ਜਿਹੜੇ ਇੱਥੇ ਤਾਮਿਲਨਾਡੂ, ਕੇਰਲਾ, ਮੱਧ ਪ੍ਰਦੇਸ਼, ਰਾਜਸਥਾਨ, ਕਰਨਾਟਕ ਜਿੰਨੇ ਵੀ ਸਾਥੀ ਆਏ ਆ, ਸਾਰਿਆਂ ਨੇ ਕਿਹਾ ਕਿ ਅਸੀਂ ਡਟ ਕੇ ਤੁਹਾਡੇ ਨਾਲ ਹੈ। ਪੂਰਾ ਕੇਐਮਐਮ ਜਿਹੜਾ ਨੈਸ਼ਨਲ ਹੈ ਉਹ ਇਸ ਪੂਲਿੰਗ ਜਿਹੜੀ ਪਾਲਿਸੀ ਦੇ ਅਗੇਂਸਟ ਖਿਲਾਫ Punjab ਦੇ ਕਿਸਾਨਾਂ ਦੇ ਨਾਲ ਖੜਾ, ਉਹਨੇ ਡਟ ਕੇ ਸਮਰਥਨ ਕੀਤਾ ਹੈ।
ਲੇਕਿਨ ਅੱਜ ਤੁਸੀਂ ਜਿਹੜੇ ਪ੍ਰੋਗਰਾਮ ਉਲੀਕੇ ਗਏ ਆ ਕਿ ਕਦੋਂ ਮੋਟਰ ਮਾਰਚ ਤੁਸੀਂ ਕਰ ਰਹੇ ਹੋ, ਤੁਸੀਂ ਘਿਰਾਵ ਦੀ ਗੱਲ ਕੀਤੀ ਹੈ, ਪੱਤਰ ਦੇਣ ਦੀ ਗੱਲ ਕੀਤੀ ਹੈ, ਉਹਨਾਂ ਬਾਰੇ ਤਫਸੀਲ ਨਾਲ ਜਾਣਕਾਰੀ ਦੇ।
ਹਾਂ ਬਿਲਕੁਲ, ਅਸੀਂ ਇਹ ਜਿਹੜਾ ਤੈਅ ਕੀਤਾ ਹੈਗਾ ਵੀ ਅਠਾਈ ਤਰੀਕ ਨੂੰ ਜਿਹੜੇ ਆਲ ਪੂਰੇ Punjab ਦੇ ਡੀਸੀ ਦਫ਼ਤਰ ਨੇ ਉਹਨਾਂ ਤੇ ਡੀਸੀ ਸਾਹਿਬਾਨਾਂ ਨੂੰ ਮੰਗ ਪੱਤਰ ਦਿੱਤੇ ਜਾਣਗੇ Land Pooling Policy ਦੇ ਅਗੇਂਸਟ। ਔਰ ਤੀਹ ਤਰੀਕ ਨੂੰ ਜਿਹੜਾ ਐਸਕੇਐਮ ਨੇ ਟਰੈਕਟਰ ਮਾਰਚ ਰੱਖਿਆ ਹੋਇਆ Punjab 'ਚ, ਉਹਦੇ ਖੁੱਲ੍ਹ ਕੇ ਸਮਰਥਨ ਕਰਦਾ ਹੈ ਕੇਐਮਐਮ, ਉਹਦੇ ਵਿੱਚ ਸ਼ਮੂਲੀਅਤ ਕਰੇਗਾ ਪੂਰਾ ਕੇਐਮਐਮ। ਔਰ ਗਿਆਰਾਂ ਅਗਸਤ ਨੂੰ ਇਸ ਪਾਲਿਸੀ ਦੇ ਅਗੇਂਸਟ ਮੋਟਰਸਾਈਕਲ ਮਾਰਚ ਪੂਰੇ Punjab ਦੇ ਵਿੱਚ ਕਰਾਂਗੇ।
ਔਰ ਵੀਹ ਅਗਸਤ ਨੂੰ ਪੁੱਡਾ ਦੇ ਦਫ਼ਤਰ ਦੇ ਨਜ਼ਦੀਕ ਜਲੰਧਰ ਇੱਕ ਵੱਡੀ ਜਿਹੜੀ ਆ ਮਹਾਸਭਾ ਜਿਹਨੂੰ ਕਹਿ ਦਿਓ ਉਹ ਕੀਤੀ ਜਾਏਗੀ, ਮਹਾਪੰਚਾਇਤ, ਜਿਹਦੇ ਵਿੱਚ ਸਰਕਾਰ ਨੂੰ ਬਿਲਕੁਲ ਨੰਗਾ ਚਿੱਟਾ ਕੀਤਾ ਜਾਊਗਾ ਕਿ ਸਾਰੇ ਪਿੰਡਾਂ ਦੇ ਲੋਕਾਂ ਨੇ ਜਿਹੜੇ ਆ ਉਹ ਅਸੀਂ ਮਤੇ ਪਵਾ ਰਹੇ ਆ, ਮਤੇ ਆ ਜਾਣਗੇ ਸਾਡੇ ਕੋਲ ਗ੍ਰਾਮ ਸਭਾਵਾਂ ਦੇ, ਔਰ ਸੈਕੰਡ ਜਿਹੜੇ ਐਫੀਡੇਵਿਟ ਆ ਟੋਟਲ ਕਿਸਾਨਾਂ ਦੇ ਉਹ ਵੀ ਆ ਜਾਣਗੇ। ਸਰਕਾਰ ਨੂੰ ਨੰਗਾ ਚਿੱਟਾ ਕਰਾਂਗੇ, ਜਿਹੜੀ ਸਰਕਾਰ ਲੋਕਾਂ ਨੂੰ ਭਰਮ ਚ ਪਾ ਰਹੀ ਆਪਣੇ ਬੰਦੇ ਖੜੇ ਕਰਕੇ।
ਰਾਏ ਸਾਹਿਬ, ਤੁਸੀਂ ਇਹ ਗੱਲ ਕਹਿੰਦੇ ਹੋ ਕਿ ਸਰਕਾਰ ਨੂੰ ਨੰਗਾ ਚਿੱਟਾ ਕਰੋਗੇ। ਸਰਕਾਰ ਲਗਾਤਾਰ ਇਹ ਗੱਲ ਕਹਿ ਰਹੀ ਹੈ ਕਿ ਸਿਰਫ ਗੁੰਮਰਾਹ ਕੀਤਾ ਜਾ ਰਿਹਾ, ਇਹਦੇ ਨਾਲ ਕੋਈ ਨੁਕਸਾਨ ਨਹੀਂ ਹੋਣ ਵਾਲਾ। ਇਸ ਤੋਂ ਪਹਿਲਾਂ ਜਿਹੜੇ ਸ਼ਹਿਰ ਵਸੇ ਉਹ ਠੀਕ ਤਰੀਕੇ ਨਾਲ ਪਲਾਨ ਹੀ ਨਹੀਂ ਹੋਏ, ਇਹ ਇੱਕ ਪਲਾਨ ਕਰਕੇ ਅਸੀਂ ਸ਼ਹਿਰ ਵਸਾਵਾਂਗੇ।
ਮੈਂ ਤਾਂ ਇਹ ਸਮਝਦਾ ਕਿ ਜਿਹੜੇ ਇੱਥੋਂ ਦਿੱਲੀ ਤੋਂ ਦਿੱਲੀ ਦੇ ਲੋਕਾਂ ਨੇ ਭਜਾਏ ਆ, ਜਿਨ੍ਹਾਂ ਤੇ ਪਰਚੇ ਹੋਏ ਆ ਚਾਰ ਸੌ ਵੀਹ ਦੇ ਠੱਗ ਜਿਹਨੂੰ ਪੰਜਾਬੀ ਚ ਕਹਿ ਦਈਏ, ਉਹ ਜਾ ਕੇ Punjab 'ਚ ਆਪਣੀ ਪਾਲਿਸੀ ਲਾਗੂ ਕਰ ਰਹੇ ਆ ਔਰ ਉਹ ਲੋਕਾਂ ਨੂੰ ਦੱਸ ਰਹੇ ਆ, Punjab ਦਿਆਂ ਨੂੰ ਉਹ ਗਾਈਡ ਕਰਨਗੇ। ਮੈਨੂੰ ਜੋ ਲੱਗਦਾ ਉਹ ਜਿਹੜੇ ਲੋਕ ਇੱਥੋਂ ਲੋਕਾਂ ਨੇ ਭਜਾਏ ਹੋਏ, ਹਾਰੇ ਹੋਏ, ਜਿਨ੍ਹਾਂ ਤੇ ਠੱਗੀ ਦੇ ਪਰਚੇ ਦਰਜ ਹੋਏ, ਉਹਨਾਂ ਨੇ ਸਾਡੇ Punjab ਦੇ ਉਹ ਚੁਰਾਨਵੇਂ ਨੂੰ ਗੁੰਮਰਾਹ ਕਰ ਲਿਆ। ਸਾਡਾ ਮੁੱਖ ਮੰਤਰੀ ਗੁੰਮਰਾਹ ਹੋਇਆ ਹੈ। ਇਹ ਮੈਂ ਕਹਾਂ ਕਿ ਮੁੱਖ ਮੰਤਰੀ ਨੂੰ ਪੁੱਛਾਂ ਜੇ ਕਿ ਭਾਈ ਤੂੰ ਨਹੀਂ ਗੁੰਮਰਾਹ ਹੋ ਗਿਆ, ਤੂੰ ਉਹਨਾਂ ਦੀ ਭਾਸ਼ਾ ਬੋਲ ਰਿਹਾ ਤੇ ਤੂੰ ਜਿਹੜਾ ਕਹਿ ਰਿਹਾ ਵੀ ਉਹਨਾਂ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਪਿੰਡਾਂ ਦੇ ਕਿਸਾਨ ਇੱਕ ਇੱਕ ਕਿਸਾਨ ਖੜ ਕੇ ਬੋਲ ਰਿਹਾ ਵੀ ਜ਼ਮੀਨ ਨਹੀਂ ਦੇਣੀ, ਤੂੰ ਜਾ ਕੇ ਉਹਨਾਂ ਨੂੰ ਸਮਝਾ ਲੈ। ਜੇ ਤੇਰੇ ਕੋਲ ਏਡੀ ਸਮਝ ਹੈ, ਤੂੰ ਅਸੀਂ ਗੁੰਮਰਾਹ ਕਰ ਸਕਦੇ ਹਾਂ ਆਮ ਕਿਸਾਨ ਜਿਹੜੇ ਆ ਜਿਨ੍ਹਾਂ ਨੂੰ ਸਮਝੇ ਨਹੀਂ, ਤੂੰ ਕਹਿਣਾ ਗਲਤ ਗਾਈਡ ਕਰਦੇ ਆ, ਤੇ ਫਿਰ ਜੇ ਤੂੰ ਜ਼ਿਆਦਾ ਸਮਝਦਾਰ ਹੈ ਤੇ ਤੂੰ ਸਮਝਾ ਲੈ। ਕਹਿਣ ਦਾ ਭਾਵ ਕੋਈ ਵਿਜ਼ਨ ਨਹੀਂ ਹੈ ਸਰਕਾਰ ਦਾ, ਕੋਈ ਇਹ ਪਾਲਿਸੀ ਨਹੀਂ ਹੈ ਜਿਹੜੀ ਇਹ ਫੇਲ ਹੋਈ ਪਾਲਿਸੀ ਆ। ਔਰ ਇਹਦੇ ਵਿੱਚ ਤੁਸੀਂ ਦੇਖੋ ਕਿੱਡੀ ਮੰਦਭਾਗੀ ਗੱਲ ਹੈ ਵੀ ਕਿਸਾਨ ਨੂੰ ਦੇਣਾ ਹੀ ਕੁਝ ਨਹੀਂ, ਲੋਕਾਂ ਨੂੰ ਕਿੱਡਾ ਇਹ ਝੂਠ ਬੋਲ ਰਹੇ ਨੇ, ਪਰੋਸ ਰਹੇ ਨੇ।
ਉਹ ਤਾਂ ਕਹਿੰਦੇ ਨੇ ਕਿ ਅਸੀਂ ਲੱਖ ਰੁਪਈਆ ਵੀ ਦਿਆਂਗੇ ਤੁਹਾਨੂੰ, ਜਗ੍ਹਾ ਵੀ ਤੁਹਾਨੂੰ ਅਸੀਂ ਦੇ ਰਹੇ ਹਾਂ, ਉਜਾੜਾ ਨਹੀਂ ਹੋਏਗਾ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਲੈਂਡ ਪੂਲ ਦੀ ਜਿਹੜੀ ਪਾਲਿਸੀ ਆ, ਪੂਲਿੰਗ ਪਾਲਿਸੀ ਚ ਹੈ ਕੀ, ਇਹਦੇ ਵਿੱਚ ਅੜਤਾਲੀ ਸੌ ਚਾਲੀ ਗਜ ਚੋਂ ਬਾਰਾਂ ਸੌ ਗਜ ਕਹਿੰਦੇ ਤੁਹਾਨੂੰ ਦੇਣਾ, ਜਿਹਦਾ ਸੱਠ ਪਰਸੈਂਟ ਡਿਵੈਲਪਮੈਂਟ ਚਾਰਜ ਤੁਹਾਤੋਂ ਲੈਣਾ ਫਿਰ ਦੇਣਾ। ਕਹਿਣ ਦਾ ਭਾਵ ਉਹ ਜਿਹੜਾ ਤੁਹਾਨੂੰ ਚੌਥਾ ਹਿੱਸਾ ਦੇਣਾ ਹੈ ਉਹ ਵੀ ਮੁੱਲ ਦੇਣਾ ਹੈ, ਉਹਦੇ ਵੀ ਪੈਸੇ ਲੈਣੇ ਹੈ। ਤੇ ਪਹਿਲੀ ਗੱਲ ਤਾਂ ਇਹ ਕਲੀਅਰ ਹੋ ਗਈ ਵੀ ਕਿਸਾਨ ਦੀ ਜ਼ਮੀਨ ਸਾਰੀ ਫ੍ਰੀ ਚ ਹਥਿਆ ਲਈ, ਜੇ ਉਹਨੇ ਲੈਣਾ ਆ ਬਾਰਾਂ ਸੌ ਗਜ ਤੇ ਡਿਵੈਲਪਮੈਂਟ ਚਾਰਜ ਦੇ ਕੇ ਲਵੇ। ਦੂਸਰੀ ਗੱਲ, ਇਹ ਜਿਹੜੀ ਸਰਕਾਰ ਬਾਰ-ਬਾਰ ਕਹਿ ਰਹੀ ਆ ਵੀ ਲੱਖ ਰੁਪਈਆ ਦੇਵਾਂਗੇ, ਉਹ ਦੇਣਾ ਜਿੰਨਾ ਚਿਰ ਡਿਵੈਲਪ ਨਹੀਂ ਹੁੰਦੀ, ਜਿੰਨਾ ਚਿਰ ਉਹ ਜ਼ਮੀਨ ਡਿਵੈਲਪ ਨਹੀਂ ਹੁੰਦੀ। ਜਿਹੜਾ ਭਰਮ ਪਾਇਆ ਜਾ ਰਿਹਾ ਨਾ ਜੀ ਤੀਹ ਤੋਂ ਪੰਜਾਹ ਕੀਤਾ ਤੇ ਪੰਜਾਹ ਤੋਂ ਹੁਣ ਲੱਖ ਕਰਤਾ, ਮੈਂ ਇਹ ਦੱਸਣਾ ਚਾਹੁੰਦਾ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਇੱਕ ਭਰਮ ਹੈ, ਇਹ ਤਿੰਨ ਸਾਲ ਦੇਣਾ ਹੈ ਜਿੰਨਾ ਚਿਰ ਡਿਵੈਲਪ ਨਹੀਂ ਹੁੰਦੀ। ਜਦੋਂ ਡਿਵੈਲਪ ਹੋ ਗਈ ਉਦੋਂ ਤੁਹਾਤੋਂ ਪੈਸੇ ਲੈ ਕੇ ਪਲਾਟ ਦੇਣਾ, ਫਿਰ ਉਹ ਪਲਾਟ ਨੂੰ ਤੁਸੀਂ ਵੇਚ ਲਓ, ਰੱਖ ਲਓ। ਇਹਦਾ ਭਾਵ ਵੀ ਉਹ ਤੋਂ ਬਾਅਦ ਅਗਰ ਉਹ ਵੀਹ ਸਾਲ ਤੀਹ ਸਾਲ ਨਹੀਂ ਵਿਕਦਾ ਤੇ ਉਹ ਲੋਕਾਂ ਦਾ ਰਹਿ ਗੁਜ਼ਰ ਕਿੱਥੋਂ ਹੋਊਗੀ? ਫਿਰ ਤੁਸੀਂ ਵੱਡੀ ਗੱਲ ਇਹਦੇ ਵਿੱਚ ਵੇਖੋ ਭਈ ਇਹ ਵੀਹ ਹਜ਼ਾਰ ਪਰਿਵਾਰ ਇਸ ਪੈਂਹਠ ਹਜ਼ਾਰ ਕਿੱਲੇ ਦੇ ਵਿੱਚ ਵੀਹ ਹਜ਼ਾਰ ਪਰਿਵਾਰ ਜਿਹੜਾ ਕਿਸਾਨ ਪਰਿਵਾਰ ਆ ਉਹ ਬੇਰੋਜ਼ਗਾਰ ਹੋ ਰਿਹਾ, ਵੀਹ ਹਜ਼ਾਰ ਪਰਿਵਾਰ ਮਜ਼ਦੂਰ ਬੇਰੋਜ਼ਗਾਰ ਹੋ ਰਿਹਾ, ਚਾਲੀ ਹਜ਼ਾਰ ਪਰਿਵਾਰ ਦਾ ਰੁਜ਼ਗਾਰ ਖੋਇਆ ਜਾ ਰਿਹਾ। ਇਹ ਪਹਿਲੀ ਸਰਕਾਰ Punjab 'ਚ ਆਈ ਆ ਜਿਹੜੀ ਚਾਲੀ ਹਜ਼ਾਰ ਲੋਕਾਂ ਦਾ ਰੁਜ਼ਗਾਰ ਖੋ ਰਹੀ ਆ। ਇਹ ਚਾਲੀ ਹਜ਼ਾਰ ਪਰਿਵਾਰਾਂ ਦਾ, ਇੱਕ ਪਰਿਵਾਰ ਦੇ ਪੰਜ ਮੈਂਬਰ ਨੇ, ਦੋ ਲੱਖ ਜਿਹੜੇ ਬੰਦਿਆਂ ਨੂੰ, ਲੋਕਾਂ ਨੂੰ ਇਫੈਕਟ ਕਰਨਾ, ਇਹ ਭੁੱਖੇ ਮਾਰਨ ਦੀ ਤਿਆਰੀ ਹੈ।
ਲੇਕਿਨ ਰਾਏ ਸਾਹਿਬ, ਸਰਕਾਰ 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 ਤੇ ਤੁਸੀਂ ਕਹਿੰਦੇ ਹੋ ਭੁੱਖੇ ਮਾਰਨ ਦੀ ਤਿਆਰੀ ਹੈ, ਗੁੰਮਰਾਹ ਕਰ ਰਹੇ। ਸਰਕਾਰ ਤੇ ਲਗਾਤਾਰ ਇਹ ਗੱਲ ਕਹਿ ਰਹੀ ਹੈ ਕਿ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਏਗਾ, ਅਸੀਂ ਡਿਵੈਲਪਮੈਂਟ ਵੱਲ ਵਧ ਰਹੇ ਹਾਂ।
ਹਾਂ, ਡਿਵੈਲਪਮੈਂਟ ਹੋ ਰਹੀ ਹੈ, aam aadmi party ਦੀ ਡਿਵੈਲਪਮੈਂਟ ਹੋਏਗੀ ਇਹਦੇ ਵਿੱਚੋਂ। aam aadmi party ਇਹ 'ਚ ਠੱਗੀ ਮਾਰੇਗੀ ਲੋਕਾਂ ਨਾਲ, ਇਹਦੇ ਵਿੱਚ ਜ਼ਮੀਨਾਂ ਲੈ ਲਏਗੀ, ਇਹ ਤੇ ਫਿਰ ਬੜੇ ਬੜੇ ਵਰਲਡ ਬੈਂਕ ਤੋਂ ਕਰਜ਼ੇ ਚੱਕੇਗੀ, ਉਹਦੇ ਵਿੱਚੋਂ ਆਪਣਾ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਲੜੇਗੀ। ਇਹ ਬਿਲਕੁਲ ਉਹ ਸਹੀ ਕਹਿ ਰਹੇ ਆ ਵੀ ਜਿਹੜੀ ਆ ਇਹ ਬੜੀ ਚੰਗੀ ਪਾਲਿਸੀ ਆ। ਪਾਲਿਸੀ ਕਿਹਦੇ ਲਈ ਚੰਗੀ ਆ? ਇਹ aam aadmi party ਲਈ।
ਨਹੀਂ, ਤੁਹਾਨੂੰ ਕਿਉਂ ਕਿਉਂ ਇਹ ਖਦਸ਼ਾ ਲੱਗਣ ਲੱਗ ਪਿਆ?
ਆਮ ਆਦਮੀ ਲੋਕਾਂ ਦਾ ਤਾਂ ਲੋਕਾਂ ਦਾ ਰਹਿ ਗੁਜ਼ਰ ਖੋਲੇਗੀ।
ਰਾਏ ਸਾਹਿਬ, ਰਾਏ ਸਾਹਿਬ, ਮੇਰਾ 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 ਸਵਾਲ ਹੈ, ਤੁਹਾਨੂੰ ਇਹ ਕਿਉਂ ਖਦਸ਼ਾ ਲੱਗਣ ਲੱਗ ਪਿਆ, ਕਿਉਂ ਇਹ ਡਰ ਸਤਾਉਣ ਲੱਗ ਪਿਆ ਕਿ ਸਰਕਾਰ ਸਿਰਫ ਆਪਣਾ ਸੋਚ ਰਹੀ ਹੈ, ਆਮ ਬੰਦੇ ਦਾ ਨਹੀਂ ਸੋਚ ਰਹੀ? ਉਹ ਤਾਂ ਕਹਿੰਦੇ ਸੀ ਕਿ ਅਸੀਂ ਬਦਲਾਵ ਲੈ ਕੇ ਆਏ ਹਾਂ, ਆਮ ਆਦਮੀ ਦੀ ਸਰਕਾਰ ਹੈ।
ਇਹਨਾਂ ਦੇ ਪੁੱਡਾ ਨੇ ਹੀ ਜਿਹੜੀਆਂ ਕਲੋਨੀਆਂ ਕੱਟੀਆਂ ਹੋਈਆਂ ਨੇ ਬਾਈ ਬਾਈ ਸਾਲ ਦੀਆਂ, ਪੱਚੀ ਪੱਚੀ ਸਾਲ ਦੀਆਂ, ਉਹ ਪੁੱਡਾ ਨੇ ਕੱਟੀਆਂ ਨਾ। ਅੱਜ ਉਹੀ ਮਹਿਕਮਾ, ਉਹੀ ਅਥਾਰਟੀ ਡਿਵੈਲਪ ਕਰ ਰਹੀ ਨਾ, ਉਹਨਾਂ ਦੀ ਪੱਚੀ ਸਾਲ ਤੋਂ ਵਿਕੀਆਂ ਹੀ ਨਹੀਂ ਉਹ। ਤੇ ਫਿਰ ਖਦਸ਼ਾ ਕਿਉਂ ਨਹੀਂ ਭਾਈ ਵੀ ਤਿੰਨ ਸਾਲ ਤੋਂ ਬਾਅਦ ਪਰਿਵਾਰ ਕਿੱਥੋਂ ਚਲਾਉਣੇ ਆ, ਰੋਟੀ ਕਿੱਥੋਂ ਦੇਣੀ ਆ? ਇਹ ਪਲਾਟ ਨੂੰ ਜਾਣਗੇ ਕਿਸਾਨ ਤੇ ਪਲਾਟ ਦੇਖ ਕੇ ਆ ਜਾਣਗੇ, ਢਿੱਡ ਭਰ ਜਾਏਗਾ। ਇਹ ਪਹਿਲਾ ਇਹੋ ਜਿਹਾ ਮੁੱਖ ਮੰਤਰੀ ਆ ਜਿਹਨੂੰ ਇੱਲ ਦੇ ਕੁੱਕੜ ਦਾ ਨਹੀਂ ਪਤਾ, ਜਿਹੜਾ ਸਵੇਰੇ ਗਿਆਰਾਂ ਵਜੇ ਡੱਫ ਲੈਂਦਾ, ਪੀ ਲੈਂਦਾ, ਤੇ ਫਿਰ ਉਹ ਸਾਰੀ ਦਿਹਾੜੀ ਜੋ ਤੋਂ ਦਿੱਲੀ ਵਾਲੇ ਕਰਾਉਂਦੇ ਆ, ਇਹ ਤੋਤਾ ਬਣ ਕੇ ਦਿੱਲੀ ਵਾਲਿਆਂ ਦਾ ਕੰਮ ਕਰ ਰਿਹਾ। ਉਹ ਵੀ ਜਿਹੜੇ ਦਿੱਲੀ ਵਾਲੇ, ਉਹ ਜਿਹੜੇ ਹਾਰੇ ਹੋਏ ਦਿੱਲੀ ਚੋਂ, ਜਿਹੜੇ ਦਿੱਲੀ ਵਾਲਿਆਂ ਨੇ ਦਿੱਲੀ ਚੋਂ ਕੱਢੇ ਹੋਏ ਆ, ਉਹਨਾਂ ਦਾ ਤੋਤਾ ਬਣ ਕੇ ਕੰਮ ਕਰ ਰਿਹਾ।
ਲੇਕਿਨ ਕਿਸਾਨਾਂ ਨੇ ਤਾਂ ਬੜੀ ਹਮਾਇਤ ਕੀਤੀ ਸੀ aam aadmi party ਦੀ, ਕਿਸਾਨ ਨਾਲ ਵੀ ਤੁਰੇ। ਹੁਣ ਤੁਹਾਨੂੰ ਲੱਗਦਾ ਕਿ ਤੁਸੀਂ ਲੋਕ ਉਦੋਂ ਗਲਤ ਚੁਣਾਵ ਕਰ ਬੈਠੇ, ਉਦੋਂ ਬਦਲਾਵ ਦੇ ਵੇਲੇ ਅਸੀਂ ਗਲਤ ਬੰਦਾ ਚੁਣ ਲਿਆ?
ਮੱਥੇ ਨੂੰ ਹੱਥ ਮਾਰ ਰਹੇ ਹੁਣ, ਮੱਥੇ ਨੂੰ ਹੱਥ ਮਾਰ ਰਹੇ। ਅਸੀਂ ਵੀ ਵਿੱਚੇ ਹੀ ਆ ਸਾਰੇ। ਅਸੀਂ ਆਪਣੀਆਂ ਜਿਹੜੀਆਂ ਰਵਾਇਤੀ ਇੱਥੇ ਦੀਆਂ ਪਾਰਟੀਆਂ ਨੂੰ ਛੱਡ ਕੇ ਅੱਜ ਇਹਨੂੰ ਲੈ ਆਏ ਤੇ ਅੱਜ ਮੱਥੇ ਨੂੰ ਹੱਥ ਮਾਰ ਰਹੇ ਆ। ਸਾਡੀਆਂ ਜਿਹੜੀਆਂ ਮੈਂ ਕਹਿ ਦਿਓ ਕਿ ਧਰਾਤਲ ਤੇ ਸਾਡੀਆਂ ਪਾਰਟੀਆਂ ਸੀ, ਜਿਨ੍ਹਾਂ ਨੇ Punjab ਦਾ ਖੇਤਰੀ ਪਾਰਟੀਆਂ ਸੀ, ਜਿਨ੍ਹਾਂ ਨੇ Punjab ਦਾ ਭਲਾ ਕਰਨਾ ਸੀ, ਉਹਨਾਂ ਦੇ ਵਿਰੋਧ 'ਚ ਇਹਨਾਂ ਨੇ ਸਾਨੂੰ ਖੜੇ ਕਰਤਾ। ਇਹ ਸਾਜ਼ਿਸ਼ ਬੜੀ ਰਚਦੇ ਨੇ ਮੀਡੀਆ 'ਚ। ਹੁਣ ਤੁਸੀਂ ਵੇਖੋ ਭਈ ਆਹ ਜਿਹੜੀ ਪੂਲਿੰਗ ਪਾਲਿਸੀ ਕਿਸਾਨਾਂ ਦੇ ਖਿਲਾਫ ਕਿਵੇਂ ਪ੍ਰਚਾਰਿਆ ਜਾ ਰਿਹਾ, ਇਦਾਂ ਹੀ ਪ੍ਰਚਾਰਿਆ ਨਹੀਂ ਉਦੋਂ ਜਿਹੜੀਆਂ ਖੇਤਰੀ ਪਾਰਟੀਆਂ ਦੇ ਅਗੇਂਸਟ। ਹੁਣ ਕੀ ਪ੍ਰਚਾਰ ਰਹੇ ਨੇ ਭਈ ਇਹ ਪਾਲਿਸੀ ਬੜੀ ਚੰਗੀ ਆ, ਤੇ ਜਿਹੜੇ ਯੂਟਿਊਬਰ ਨੇ ਜਿਨ੍ਹਾਂ ਨੇ ਪ੍ਰੂਫ ਵੀ ਦੇ ਦਿੱਤੇ, ਉਹਨਾਂ ਨੂੰ ਕਹਿੰਦੇ ਸਾਡੀ ਇੱਕ ਰੀਲ ਪਾਉਣ ਦਾ ਦੋ ਲੱਖ ਰੁਪਈਆ ਤੁਹਾਨੂੰ ਦੇਵਾਂਗੇ। ਕਹਿਣ ਦਾ ਭਾਵ ਵੀ ਮੀਡੀਆ ਸਾਰਾ ਜਿਹੜਾ ਉਹਨੂੰ ਆਪਣਾ ਕੈਪਚਰ ਕਰਕੇ ਤੇ ਅਸੀਂ ਉਹ ਜਿਹੜੀ ਪਾਲਿਸੀ ਆ ਉਹ ਲਾਗੂ ਕਰਦੀ ਹੈ। ਮੈਂ ਤਾਂ ਤੁਹਾਡਾ ਪੀਟੀਸੀ ਦਾ ਧੰਨਵਾਦ ਕਰਦਾ ਵੀ ਘੱਟ ਤੋਂ ਘੱਟ ਤੁਸੀਂ ਸੱਚ ਦਿਖਾਉਂਦੇ ਆ।
ਰਾਏ ਸਾਹਿਬ, ਇੱਕ ਇੱਕ ਸਵਾਲ ਇਹ ਵੀ ਹੈ, ਜਦੋਂ ਤੁਸੀਂ ਕਹਿੰਦੇ ਹੋ ਜੇਕਰ ਸਰਕਾਰ ਇਹਨੂੰ ਲੈ ਲੈਂਦੀ ਹੈ, ਕਿਉਂਕਿ ਸਰਕਾਰ ਤੇ ਕਹਿ ਰਹੀ ਅਸੀਂ ਲੈ ਰਹੇ ਹਾਂ, ਜਦੋਂ ਸਰਕਾਰ ਲੈ ਲਏਗੀ ਫਿਰ ਇਹਦਾ ਵਿਰੋਧ ਕਿਵੇਂ ਹੋਊਗਾ? ਲੈਣ ਦਿੱਤਾ ਜਾਏਗਾ ਜ਼ਮੀਨ ਨੂੰ?
Punjab ਦੇ ਵਿੱਚ ਬਗਾਵਤ ਪੈਦਾ ਹੋਣੀ ਹੈ। ਇਹ ਹੁਣ ਉਹ ਪ੍ਰੋਟੈਸਟ ਨਹੀਂ ਹੋਣੇ ਜਿਹੜਾ ਇਹ ਸਮਝਦਾ ਭਗਵੰਤ ਮਾਨ ਵੀ ਧਰਨੇ ਲਾ ਕੇ ਬਹਿ ਜਾਣਗੇ ਤਾਂ ਉੱਠ ਕੇ ਘਰ ਨੂੰ ਚਲ ਜਾਣਗੇ। ਡਾਂਗ ਸੋਟੇ ਵਾਲੀ ਲੜਾਈ ਹੋਣੀ ਹੈ, ਸਿੱਧੀ ਟਕਰਾਓ ਦੀ ਹੋਣੀ ਆ। ਮੈਂ ਬਹੁਤ ਵਾਰ ਕਹਿ ਚੁੱਕਿਆ ਵੀ ਤਿਆਰੀਆਂ ਕਰਕੇ ਆਉਣ, ਅਸੀਂ ਪਿੰਡਾਂ 'ਚ ਤਿਆਰੀਆਂ ਕਰੀ ਬੈਠੇ ਆਂ। ਇਹ ਹੁਣ ਐ ਪ੍ਰੋਟੈਸਟ ਨਹੀਂ ਹੋਣੇ ਪੀਸਫੁਲੀ। ਜੇ Punjab ਦੀ ਜ਼ਮੀਨ ਖੋਹਣਗੇ, ਸਿੱਧਾ ਟਕਰਾਓ ਹੋਊਗਾ।
ਤੇ ਫਿਰ ਮਰਨਗੇ ਤਾਂ ਉਧਰ ਵੀ ਪੰਜਾਬੀ, ਉਧਰ ਵੀ ਪੰਜਾਬੀ।
ਮੈਂ ਕਿਹਾ ਜੀ ਤਾਂ ਉਹ ਕੀ ਹੋਇਆ ਜੀ ਫਿਰ? ਹੁਣ ਜੇ ਸਾਡੀਆਂ ਜ਼ਮੀਨਾਂ ਚਲ ਗਈਆਂ, ਉਹ ਵੀ ਮਰ ਗਏ ਅਸੀਂ। ਸਾਡੀਆਂ ਜ਼ਮੀਨਾਂ ਨੂੰ ਸਾਨੂੰ ਮਾਰ ਕੇ ਤਾਂ ਲੈ ਜਾਣ, ਅਸੀਂ ਆਪਣੀਆਂ ਜ਼ਮੀਨਾਂ ਐ ਨਹੀਂ ਇਹਨਾਂ ਨੂੰ ਦਿੰਦੇ। ਇਹ ਸਵਾਲ ਨਹੀਂ ਪੈਦਾ ਹੁੰਦਾ। ਮਰਾਂਗੇ ਵੀ ਤੇ ਫਿਰ ਮਾਰਾਂਗੇ ਵੀ ਜਿਹੜਾ ਸਾਡੀ ਜ਼ਮੀਨ 'ਚ ਵੜੂਗਾ।
ਬਹੁਤ ਧੰਨਵਾਦ। ਤੇ ਇਹ ਸਨ ਸਾਡੇ ਨਾਲ ਕਿਸਾਨ ਆਗੂ ਮਨਜੀਤ ਸਿੰਘ ਰਾਏ, ਜੋ ਕਿ ਬੇਬਾਕੀ ਨਾਲ ਇਹ ਗੱਲ ਕਹਿ ਰਹੇ ਨੇ ਕਿ ਸਰਕਾਰ ਕਿਸਾਨਾਂ ਦੀ ਜ਼ਮੀਨ ਐਵੇਂ ਅਸੀਂ ਨਹੀਂ ਲੈਣ ਦਿਆਂਗੇ, ਜੇਕਰ ਉਹਦੇ ਲਈ ਮਰਨਾ ਪਿਆ, ਮਾਰਨਾ ਪਿਆ, ਜੋ ਕਰਨਾ ਪਿਆ, ਉਹਦਾ ਵਿਰੋਧ ਪੁਰਜੋਰ ਤਰੀਕੇ ਨਾਲ ਕੀਤਾ ਜਾਏਗਾ। ਕੈਮਰਾਮੈਨ ਜਗਦੀਸ਼ ਦੇ ਨਾਲ ਹਰਪ੍ਰੀਤ ਸਿੰਘ, P T C news, Delhi.